ਹਾਂਜੀ ਬਾਬਾ ਜੀ ਅੱਜ ਪਿੰਡ ਰਿਹਾਲਪੰਗ ਵਿੱਚ ਕਿਹਦੇ ਕਾਰਨ ਇਕੱਠ ਹੋਇਆ ਜੀ ਜੈ ਵਾਲਮੀਕੀ ਹਰ ਹਰ ਵਾਲਮੀਕੀ ਅੱਜ ਜਿਹੜਾ ਇਕੱਠ ਹੋਇਆ ਜੀ ਇੱਕ ਜਿਹੜਾ ਪਰਚਾ ਸੀ ਕੋਈ 17 ਤਰੀਕ ਤੇ ਇੱਕ ਝਗੜਾ ਹੁੰਦਾ ਬਹੁਤ ਜ਼ਿਆਦਾ ਗੁੰਡਾਗਰਦੀ ਦਾ ਨਾਚ ਜਿਹੜਾ ਨਚਾਇਆ ਜਾਂਦਾ ਹੈ ਪਰਿਵਾਰ ਨੂੰ ਉਹਦੇ ਵਿੱਚ ਜਦਿੰਦਰਪਾਲ ਨੂੰ ਜਿਹੜੀ ਕੋਟਮਾਰ ਬਹੁਤ ਜ਼ਿਆਦੀ ਹੁੰਦੀ ਆ ਵੱਢਿਆ ਜਾਂਦਾ ਤੇਜਧਾਰ 11 ਦੇ ਨਾਲ ਉਹ 18 ਦਿਨਾਂ ਬਾਅਦ ਪਰਚਾ ਹੁੰਦਾ ਆ ਪਰਚਾ ਹੋਣ ਤੋਂ ਬਾਅਦ ਚ ਜਿਹੜਾ ਦੂਜਾ ਪਰਿਵਾਰ ਆ ਜਿੰਨਾ ਤੇ ਪਰਚਾ ਹੋ ਜਾਂਦਾ ਆ ਉਹ ਇੱਕ ਪਰਚਾ ਕ੍ਰੋਸ ਕਰ ਲਈ ਇੱਕ ਸਾਧ ਚ ਰਚਦੀ ਆ ਸਾਧ ਚ ਰਚਨ ਤੋਂ ਬਾਅਦ ਚ ਉਹ ਆਪਣੇ ਘਰ ਜਿਹੜੀ ਆ ਉਹ ਅੱਗ ਲਗਾ ਲੈਂਦੀ ਆ ਅੱਗ ਲਗਾਉਣ ਤੋਂ ਬਾਅਦ ਉਹਨਾਂ ਦਾ ਰਾਧਾ ਤਾਂ ਕਿ ਪੀ ਪਰਚਾ ਕਰਾਉ ਸੋ ਜੀ ਕਿਉਂਕਿ ਜੇ ਇੱਕ ਇਹ ਬਹੁਤ ਭਲਾਵਾਨਸ ਪਰਿਵਾਰ ਆ ਉਹਦਾਂ ਦਾ ਕਿਸੇ ਪੁਲਿਸ ਵਾਲੇ ਨੇ ਕੋਈ ਚੱਕਰ ਨਹੀਂ ਮਾਰਿਆ ਕਿਸੇ ਨੂੰ ਅਰੈਸਟ ਨਹੀਂ ਕੀਤਾ ਜਿਹੜੇ ਪਹਿਲਾਂ ਹੀ ਦੋ ਬੰਦੇ ਅਰੈਸਟ ਕੀਤੇ ਗਏ ਉਹ ਕੀਤੇ ਗਏ ਆ ਬਾਅਦ ਚ ਕੋਈ ਪੁਲਿਸ ਨੇ ਗੇੜਾ ਨਹੀਂ ਮਾਰਿਆ ਨਾ ਕੋਈ ਬੰਦਾ ਅਰੈਸਟ ਕੀਤਾ ਔਰ ਜਿਹੜਾ ਹੁਣ ਜਿਹੜਾ ਕੱਲ ਮੈਂ ਵੀ ਐਸ ਐਚ ਓ ਸਾਹਿਬ ਨੂੰ ਕਿਹਾ ਵੀ ਐਸ ਐਚ ਓ ਸਾਹਿਬ ਇਹ ਜਿਹੜਾ ਆ ਪਰਚਾ ਕੋਈ ਪਰਿਵਾਰ ਤੇ ਝੂਠਾ ਨਾ ਕਰ ਦਿਓ ਭਲਾ ਮਾਨਸ ਪਰਿਵਾਰ ਆ ਇਹ ਤੇ ਅੱਗੇ ਰਗੜਿਆ ਪਿਆ ਇਹ ਕੋਈ ਉਹਨਾਂ ਦੇ ਘਰ ਚ ਬੰਦਾ ਹੀ ਜਿਹੜਾ ਜਤਿੰਦਰ ਪਾਲ ਹੀ ਕਮੌਣ ਵਾਲਾ ਤੇ ਉਹਦੇ ਤੇ ਜਿਹੜੀਆਂ ਤੇਜ਼ ਧਾਰ ਹਥਿਆਰਾਂ ਨਾਲ ਸੱਟਾਂ ਲੱਗੀਆਂ ਨੇ ਬਹੁਤ ਜ਼ਿਆਦਾ ਉਹਦਾ ਲਾਜ ਹੀ ਮਹਾ ਕਰਾਉਣ ਰਿਹਾ ਪਰਿਵਾਰ ਆ ਤੇ ਜਿਹੜਾ ਕਿ ਫਿਰ ਵੀ ਐਸਐਚਓ ਸਾਹਿਬ ਨੇ ਪਰਚਾ ਕਰਤਾ ਆ ਔਰ ਅੱਜ ਮੈਂ ਐਸਐਚਓ ਸਾਹਿਬ ਨੂੰ ਮਿਲ ਕੇ ਆਇਆ ਮੈਂ ਉਹਨਾਂ ਨੂੰ ਕਹਿ ਕੇ ਆਇਆ ਆ ਕਿ ਜੇ ਤੁਸੀਂ ਇਹ ਜਿਹੜਾ ਝੂਠਾ ਪਰਚਾ ਕੀਤਾ ਆ ਜੇ ਤੁਸੀਂ ਖਾਰਜ ਨਾ ਕੀਤਾ ਪੰਜ ਤੋਂ ਚਾਰ ਪੰਜ ਦਿਨ ਦਾ ਉਹਨਾਂ ਨੂੰ ਟਾਈਮ ਦਿੱਤਾ ਆ ਜੇ ਉਹ ਨਹੀਂ ਖਾਰਜ ਕਰਦੇ ਤੇ ਉਸ ਤੋਂ ਬਾਅਦ ਅਸੀਂ ਧਰਨਾ ਪ੍ਰਦਰਸ਼ਨ ਜਾਰੀ ਕਰਾਂਗੇ ਜੀ ਔਰ ਛੜਕਾਂ ਤੇ ਉਤਰਾਂਗੇ ਇਸ ਮਸਲੇ ਦੇ ਵਿੱਚ ਕਿਉਂਕਿ ਗਰੀਬ ਪਰਿਵਾਰਾਂ ਨਾਲ ਹਮੇਸ਼ਾ ਹੀ ਤੱਕੇ ਹੁੰਦੇ ਆਏ ਆ ਬੀ ਅਨਸਾਫੀ ਹੁੰਦੀ ਹੈ ਇਹ ਜੀ ਠੀਕ ਹੈ ਵਾਲਮੀਕੀ ਹਰ ਹਰ ਵਾਲਮੀਕੀ ਹਾਂਜੀ ਸਰਪੰਚ ਸਾਹਿਬ ਤੁਹਾਡੇ ਦਲਪਤਾਂ ਦੇ ਜੋ ਝਗੜਾ ਆਦਾ ਕੀ ਕਾਰਨ ਮੇਨ ਇਹ ਜੀ 6 ਵਜੇ ਦੀ ਗੱਲ ਜੇ 17 ਤਰੀਕ ਦੀ ਤੇ ਇਹ ਦੋਵੇਂ ਘਾਰ ਇੱਕ ਵਜੇ ਨੂੰ ਅੰਮ ਸਾਹਮਣੇ ਹੀ ਤੇ ਮੈਂ ਆਇਆ ਇਹਨਾਂ ਨੂੰ ਹਟਾ ਕੇ ਘਰੋ ਘਰੀ ਬਾੜ ਕੇ ਗਿਆ ਹਾਂ ਤੇ ਹਜੇ ਮੈਂ ਘਰ ਹੀ ਪਹੁੰਚਾ ਜਾ ਕੇ ਤੇ ਫਿਰ ਮੁੰਡਾ ਆਇਆ ਵੀ ਉਹ ਉੱਥੇ ਲੜਾਈ ਹੋ ਗਈ ਆ ਜਦੋਂ ਆਣ ਕੇ ਮੈਂ ਵੇਖਿਆ ਇਹ ਜਤਿੰਦਰ ਸਿੰਘ ਆ ਪੁੱਤਰ ਬਲਕਾਰ ਸਿੰਘ ਵਾਸੀ ਬਿਆਲ ਪੜੰਗ ਉਹਨੂੰ ਇੱਥੇ ਵੱਡ ਫਟ ਕੇ ਇੱਥੇ ਜਿੱਥੇ ਹੁਣ ਆਪਾਂ ਖਲੋਤਿਆਂ ਉਹ ਉਹਨੂੰ ਖਿੱਚ ਕੇ ਲੈ ਗਏ ਘਰੋਂ ਤੇ ਵੱਡ ਫਟੋ ਤੇ ਵਾਵਾ ਕੀਤੀ ਇਹਨਾਂ ਨੇ ਤੇ ਹੁਣ ਜਿਹੜੇ ਅੱਗ ਲੱਗਦਾ ਕਰਨੋਂ ਕੀ ਕਰਨਾ ਜੀ ਜੋ ਇਹਨਾਂ ਦੇ ਦੋਸਤ ਲੱਗ ਰਹੇ ਨੇ ਜਦੋਂ ਅੱਗ ਲੱਗੀ ਹੈ ਨਾ ਇਹਨਾਂ ਮੈਨੂੰ ਫੋਨ ਕੀਤਾ 12:00 12:30 ਦੇ ਵਿੱਚ ਤੇ ਉਹ ਵਕਤ ਉੱਥੇ ਕੋਈ ਨਹੀਂ ਹੈਗਾ ਜੀ ਇਹ ਕਹਿੰਦੇ ਵੀ ਅੰਦਰ ਦੋ ਜਣੇ ਹੈਗੇ ਸੀ ਕੋਈ ਨਹੀਂ ਅੰਦਰ ਜਿੰਦਰਾ ਵੱਜਾ ਇੱਕ ਜਿੰਦਰਾ ਨਾਲ ਟੁੱਟਾ ਪਰਲਾ ਉਹਨੇ ਇਹ ਵੇਖੋ ਪਤਾ ਨਹੀਂ ਕੁਲਚ ਕਰਨ ਦੀ ਆ ਜਿਹੜਾ ਕੋਈ ਮੁਜਰਮ ਹੋਏਗਾ ਅਸੀਂ ਕਹਿੰਨੇ ਸਹੀ ਬੰਦੇ ਨੂੰ ਜਿਹੜਾ ਮੁਜਰਮ ਹੈ ਉਹਨੂੰ ਸਜ਼ਾ ਮਿਲੇ ਜਰਨੇ ਕਿਤਾ ਦੋ